ਆਪਣਾ ਇੱਕ ਲੀਡਰ ਹੋਇਆ ਸਰਦਾਰ ਕਪੂਰ ਸਿੰਘ, ਐਮ ਪੀ ਬਣ ਕੇ ਉਹਨੇ ਬਈ ਸਿੱਖਾਂ ਦਾ ਬਹੁਤ ਸਾਥ ਦਿੱਤਾ ਅਤੇ ਬਾਕੀ ਕੁਝ ਕੁ ਬੰਦਿਆਂ ਨੇ ਲੱਤਾਂ ਖਿੱਚੀਆਂ ਅਤੇ ਅੱਜ ਦੇ ਘੜੰਮ ਚੌਧਰੀ ਵੀ ਹੈਗੇ ਆ। ਅਤੇ ਬਾਈ ਜੇ ਬਣਨਾ ਤਾਂ ਆਪ ਬਣੋ, ਕਿਸੇ ਦੇ ਪਿੱਛੇ ਨਾ ਫਿਰੋ ਕਿ ਆਪਾਂ ਉਹਨਾਂ ਨੂੰ ਜਿਤਾਉਣਾ, ਫਲਾਣੀ ਪਾਰਟੀ ਨੂੰ ਜਿਤਾਉਣਾ। ਜੇ M L A, M P ਬਣਨਾ, ਮੁੱਖ ਮੰਤਰੀ ਬਣਨਾ ਤਾਂ ਸਰਦਾਰ ਕਪੂਰ ਸਿੰਘ ਵਰਗੇ ਬਣੋ। ਦੇਖੋ ਵੀਡੀਓ, ਵੀਡੀਓ ਨੂੰ ਵੀਰੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੇਖੋ ਵੀਡੀਓ।
ਦੋ ਸਰਦਾਰ ਹੋਏ ਨੇ ਸਾਧ ਸੰਗਤ ਜੀ ਆਪਣੇ, ਇੱਕ ਸਰਦਾਰ ਕਪੂਰ ਸਿੰਘ, ਨਵਾਬ ਕਪੂਰ ਸਿੰਘ ਹੋਏ ਨੇ, ਬਜ਼ੁਰਗ ਬੈਠੇ ਜਾਣਦੇ ਹੋ। ਇੱਕ ਸਰਦਾਰ ਜੀ ਹੋਏ ਨੇ ਸਰਦਾਰ ਕਪੂਰ ਸਿੰਘ, ਜਿਨ੍ਹਾਂ ਨੇ ਲਗਾਤਾਰ ਦੋ ਜਾਂ ਤਿੰਨ ਵਾਰੀ ਐਮਪੀ ਦੀ ਕੁਰਸੀ ਦੀ ਵਿਜੇ ਪਾ ਕਰਕੇ ਸੈਂਟਰ ਤੱਕ ਗਏ ਤੇ ਉਹਨਾਂ ਨੇ ਤੁਹਾਡੇ ਪਾਣੀ ਦੀ, ਤੁਹਾਡੇ ਕਿਰਦਾਰ ਦੀ, ਤੁਹਾਡੇ ਇਖਲਾਕ ਦੀ, ਤੁਹਾਡੇ ਸਵਰੂਪ ਦੀ ਗੱਲ ਕੀਤੀ ਤੇ ਉਹ ਸਰਕਾਰਾਂ ਨੂੰ ਚੰਗਾ ਨਾ ਲੱਗਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਹ ਤੁਹਾਡੇ ਤੋਂ ਇੱਕ ਬੰਦਾ ਨਹੀਂ ਹਾਰਦਾ, ਉਹ ਤੁਹਾਡੇ ਪਾਣੀ ਦੀ, ਤੁਹਾਡੇ ਸਿੱਖੀ ਦੀ ਗੱਲ ਕਰਦਾ ਹੈ, ਉਹ ਲੀਡਰ ਬਣੇਗਾ ਤੇ ਕੱਲ ਨੂੰ ਸੀਐਮ ਬਣੇਗਾ, ਤੁਹਾਡੇ ਤੋਂ ਇਹ ਬੰਦਾ ਕਿਉਂ ਨਹੀਂ ਹਾਰਦਾ? ਤੇ ਉਹਨਾਂ ਦਾ ਜਿਹੜਾ ਪ੍ਰਚਾਰ ਹੁੰਦਾ ਸੀ ਨਾ ਸਾਧ ਸੰਗਤ ਜੀ, ਸਟੇਜ ਤੇ ਜਦੋਂ ਵੋਟ ਮੰਗਦੇ ਸਨ ਤਾਂ ਇੱਕ ਗੱਲ ਕਹਿੰਦੇ ਸਨ, ਜਿਹੜਾ ਸ਼ਰਾਬ ਪੀਣ ਵਾਲਾ ਹੈ, ਜਿਹੜਾ ਸ਼ਰਾਬ ਪਿਆਣ ਵਾਲਾ ਹੈ, ਜਿਹੜਾ ਸ਼ਰਾਬ ਵਰਤਾਣ ਵਾਲਾ ਹੈ, ਉਹ ਵੋਟ ਨਾ ਦਿਆ ਜੇ। ਤੇ ਲੋਕੀ ਇਹਨਾਂ ਦੀ ਗਲਤ ਪ੍ਰਭਾਵਿਤ ਹੋ ਕੇ ਇਹਨਾਂ ਨੂੰ ਵੋਟ ਦਿੰਦੇ ਹਨ ਤੇ ਜਿਤਾ ਕੇ ਘੱਲਦੇ ਸਨ। ਜਦੋਂ ਸੈਂਟਰ ਦੀ ਸਰਕਾਰ ਨੇ ਸਰਦਾਰ ਦੇ ਪ੍ਰਤੀ ਇਹ ਬੋਲ ਬੋਲੇ ਕਿ ਕਪੂਰ ਸਿੰਘ ਐਤਕੀ ਐਮਪੀ ਬਣ ਕੇ ਨਹੀਂ ਆਉਣਾ ਚਾਹੀਦਾ, ਸਾਡੇ ਆਪਣਿਆਂ ਨੇ ਪੈਰਾਂ 'ਚ ਬੇੜੀਆਂ ਪਾ ਕੇ ਇਸ ਬੰਦੇ ਨੂੰ ਹਰਾ ਕੇ ਘਰ ਬਿਠਾਇਆ ਤੇ ਸਾਡੇ ਜਿਹੜੇ ਜਿਨ੍ਹਾਂ ਦਾ ਨਾਂ ਅੱਜ ਚੱਲਦਾ ਹੈ, ਉਹ ਤਿੰਨ ਚਾਰ ਬੰਦੇ ਜੁੜ ਕੇ ਗਏ, ਚਲੋ ਹੁਣ ਪੁੱਛੀਏ ਹਾਰ ਤੇ ਗਿਆ ਇਹ ਬੰਦਾ, ਹੁਣੇ ਬੋਲ ਨਹੀਂ ਸਕਦਾ, ਇਹਦੇ ਕੋਲ ਪਾਵਰ ਨਹੀਂ, ਅਸੀਂ ਹੁਣ ਉਹਦੇ ਕੋਲ ਪੰਥ ਦੀ ਗੱਲ ਕਰ ਦਈਏ ਜਾ ਕੇ। ਜਿਨ੍ਹਾਂ ਚੋਂ ਬਾਦਲ ਸੀ, ਬਲਦੇਵ ਸਿੰਘ ਤਲਵੰਡੀ ਸੀ। ਤਲਵੰਡੀ ਦਾ ਇਤਿਹਾਸ ਤੁਸੀਂ ਵੇਖ ਲਿਆ ਜੇ, ਉਦੋਂ ਇਹ ਸਭ ਤੋਂ ਜ਼ਿਆਦਾ ਵੱਡਾ ਤਸਕਰ ਸੀ ਅਫੀਮ ਦਾ। ਤਲਵੰਡੀ ਦੇ ਨਾਂ ਤੋਂ ਲੋਕ ਇੱਕ ਦੂਜੇ ਨੂੰ ਇਹ ਕਿਹਾ ਕਰਦੇ ਸਨ, ਉਹ ਤਲਵੰਡੀ ਖਵਾ ਦੇ, ਅਫੀਮ ਨਹੀਂ ਸੀ ਕੋਈ ਆਂਦਾ, ਆਂਦੇ ਹਾਂ ਥੋੜੀ ਤਲਵੰਡੀ ਖਵਾ ਦੇ। ਤਲਵੰਡੀ ਦੇ ਨਾਂ ਤੋਂ ਮਸ਼ਹੂਰ ਹੋ ਗਿਆ। ਦੂਜਾ ਤੀਸਰਾ ਸੰਤ ਜਿਹੜਾ ਖਵਾਉਂਦਾ ਸੀ, ਸੰਤ ਵੀ ਨਾਲ ਸੀ, ਤੁਸੀਂ ਨਾਂ ਜਾਣਦੇ ਹੀ ਹੋ। ਇਹ ਤਿੰਨ ਬੰਦੇ ਗਏ ਨਵਾਂ- ਸਰਦਾਰ ਕਪੂਰ ਸਿੰਘ ਜੀ ਕੋਲ ਜਾ ਕੇ ਆਂਦੇ ਨੇ ਜੀ ਪੰਥ ਦਾ ਕੀ ਬਣੇਗਾ, ਪੰਥ ਦਾ ਕੀ ਬਣੇਗਾ? ਉਹਨਾਂ ਆਪਣੀ ਜੇਬ ਵਿੱਚੋਂ ਸੌ ਦਾ ਨੋਟ ਕੱਢਿਆ। ਸਾਧ ਸੰਗਤ ਜੀ ਸਿਰਫ ਇੱਕ ਮਿੰਟ ਹੀ ਲਵਾਂਗਾ। ਉਹਨਾਂ ਸੌ ਦਾ ਨੋਟ ਕੱਢਿਆ ਤੇ ਬਾਦਲ ਵੱਲ ਕੀਤਾ। ਉਹ ਆਖਣ ਲੱਗੇ ਜੀ ਦੱਸੋ ਕੀ ਗੱਲ ਹੈ, ਮਾਇਆ ਤੇ ਵਾਧੂ ਹੈ ਸਾਡੇ ਕੋਲ, ਕਿਉਂਕਿ ਗੁਰਦੁਆਰੇ ਦੀ ਗੋਲਕਾਂ ਉਹਨਾਂ ਕੋਲ ਹੀ ਸਨ ਨਾ, ਤੇ ਅੱਜ ਵੀ ਉਹਨਾਂ ਕੋਲ ਹੀ ਨੇ। ਉਹਨੇ ਸੌ ਦਾ ਨੋਟ ਕੱਢਿਆ, ਉਹਨੇ ਆਹ ਸੌ ਦਾ ਨੋਟ ਲਓ ਫੜੋ। ਉਹ ਨਾ ਫੜਿਆ ਉਹਨਾਂ। ਉਹਨੇ ਦੱਸੋ ਕਰਨਾ ਕੀ ਹੈ? ਉਹਨਾਂ ਆਖਿਆ ਤਿੰਨ ਰੱਸੀਆਂ ਲੈ ਆਵੋ ਤੇ ਤੁਸੀਂ ਰੱਸੀਆਂ ਤੇ ਟੰਗੀ ਜਾਓ, ਤੁਸੀਂ ਮਗਰੋਂ ਲਹਿ ਕੇ ਪੰਥ ਆਪੇ ਚੜ੍ਹਦੀ ਕਲਾ ਹੋ ਜਾਏਗਾ। ਤੇ ਸਾਡੇ ਵਿੱਚੋਂ ਅੱਜ ਵੀ ਬੰਦੇ ਆਂਦੇ ਨੇ ਉਹਨਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ, ਤਾਂ ਮਤਲਬ ਤੁਸੀਂ ਕਿਸੇ ਘੜੇ ਤੇ ਟੱਕਰ ਨਹੀਂ ਹੈ, ਉਹਨਾਂ ਨੂੰ ਇਲੈਕਸ਼ਨ ਲੜਾਉਂਦੇ ਰਹੋਗੇ। ਤੁਹਾਡੇ 'ਚ ਬੱਚੇ ਕਾਮਯਾਬ ਨਹੀਂ ਕਿ ਪੜ੍ਹੇ ਲਿਖੇ ਨਹੀਂ ਕਿ ਸਿਆਣੇ ਨਹੀਂ ਕਿ ਗੁਰਬਾਣੀ ਨਹੀਂ ਜਾਣਦੇ, ਕੀ ਨਹੀਂ ਜਾਣਦੇ, ਤੁਸੀਂ ਆਪਣੇ ਬੱਚਿਆਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਬੱਚੇ ਸਾਡੇ ਅੱਗੇ ਲੱਗੇ ਨੇ ਉਹਨਾਂ ਦਾ ਸਾਥ ਦਿਓ।